ਕੋਹਣੀ ਪਿੰਡ ਦੇ ਵਿੱਚ ਇਕੱਠੇ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਮੇਰੀਆਂ ਬਹੁਤ ਹੀ ਸਤਿਕਾਰਯੋਗ ਮਾਵਾਂ, ਸਾਡੇ ਵੀਰ, ਸਾਡੀਆਂ ਭੈਣਾਂ, ਸਾਡੇ ਵਿੱਚ ਪਹੁੰਚੇ ਸਾਬਕਾ ਮੁੱਖ ਮੰਤਰੀ ਪੰਜਾਬ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਸਮੁੱਚੀ ਕਾਂਗਰਸ ਦੀ ਲੀਡਰਸ਼ਿਪ, ਸਾਰੀ ਸੰਗਤ ਨੂੰ ਫਤਿਹ ਅਰਜ਼ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਜਿਹਦੀ ਜ਼ੁਬਾਨ ਤੇ ਫਤਿਹ, ਉਹਦੀ ਜਹਾਨ ਤੇ ਫਤਿਹ। ਦੁਬਾਰਾ ਫੇਰ ਫਤਿਹ ਅਰਜ਼ ਕਰੂੰਗੀ, ਫਤਿਹ ਦਾ ਜਵਾਬ ਫਤਿਹ ਨਾਲ ਗੱਜ ਕੇ ਦਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਹਜ਼ਾਰ ਬਾਰਾਂ ਦੇ ਵਿੱਚ ਪਹਿਲੀ ਵਾਰ ਰਾਜਾ ਜੀ ਨੇ ਗਿੱਦੜਬਾਹਾ ਤੋਂ ਚੁਣਾਵ ਲੜਿਆ ਤੇ ਉਸ ਮਾਹੌਲ ਤੇ ਅੱਜ ਦੇ ਮਾਹੌਲ ਦੇ ਵਿੱਚ ਮੈਨੂੰ ਕੋਈ ਬਾਹਲਾ ਫਰਕ ਨਹੀਂ ਨਜ਼ਰ ਆ ਰਿਹਾ। ਇੱਕ ਜਨ ਸੈਲਾਬ ਗਿੱਦੜਬਾਹਾ ਦੇ ਵਿੱਚ ਉੱਠਿਆ ਤੇ ਲੋਕ ਮੈਨੂੰ ਬਾਦਲਾਂ ਦਾ ਬੜਾ ਖੌਫ ਤੇ ਬੜਾ ਡਰ ਹੋਇਆ ਕਰਦਾ ਸੀ ਇਸ ਹਲਕੇ ਦੇ ਵਿੱਚ। ਝੂਠੇ ਪਰਚਿਆਂ ਦੀ ਰਾਜਨੀਤੀ ਸਿਖਰਾਂ ਤੇ ਹੁੰਦੀ ਸੀ ਇੱਥੇ। ਜੇ ਕੋਈ ਬੰਦਾ ਕਾਂਗਰਸ ਦਾ ਹਮਾਇਤੀ ਹੁੰਦਾ ਸੀ, ਕਾਂਗਰਸ ਨੂੰ ਵੋਟ ਪਾਉਂਦਾ ਸੀ, ਤਾਂ ਭਾਈ ਅਕਾਲੀ ਦਲ ਬਾਦਲ ਵਾਲੇ ਉਹਨੂੰ ਉਹਦੀ ਮਾਂ ਤੇ, ਉਹਦੇ ਪਰਿਵਾਰ ਤੇ, ਉਹਦੇ ਕਾਰੋਬਾਰ ਤੇ ਝੂਠਾ ਪਰਚਾ ਪਾਉਣ ਲੱਗਿਆ, ਕਾਰੋਬਾਰ ਬੰਦ ਕਰਵਾਉਣ ਲੱਗਿਆ ਦੋ ਵਾਰੀ ਵੀ ਸੋਚਦੇ ਨਹੀਂ ਸੀ। ਇਹ ਚੀਜ਼ਾਂ ਆਮ ਹੁੰਦੀਆਂ ਸੀ। ਬਾਦਲ ਪਰਿਵਾਰ ਨੇ ਚਾਲੀ ਸਾਲ ਨੁਮਾਇੰਦਗੀ ਕੀਤੀ ਗਿੱਦੜਬਾਹਾ ਹਲਕੇ ਦੀ ਤੇ ਤੁਹਾਨੂੰ ਸਾਰੇ ਤੁਸੀਂ ਜਾਣਦੇ ਹੋ, ਪਰ ਮੈਂ ਆਪਦੇ ਵੀਰ ਚਰਨਜੀਤ ਸਿੰਘ ਚੰਨੀ ਜੀ ਨੂੰ ਦੱਸਣਾ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਹਲਕੇ ਦਾ ਪਹਿਲਾ ਸਰਕਾਰੀ ਕਾਲਜ ਬਾਦਲ ਪਰਿਵਾਰ ਨੇ ਨਹੀਂ ਲਿਆਂਦਾ, ਰਾਜਾ ਵੜਿੰਗ ਲੈ ਕੇ ਆਏ ਹੈ। ਸਾਡੇ ਹਲਕੇ ਦੀਆਂ ਪਹਿਲੀਆਂ ਗੈਸ ਏਜੰਸੀਆਂ ਰਾਜਾ ਵੜਿੰਗ ਜੀ ਨੇ ਲਿਆਂਦੀਆਂ। ਸਾਡੇ ਹਲਕੇ ਦੇ ਵਿੱਚ ਚੰਨੀ ਵੀਰ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸ਼ਹਿਰ ਦੇ ਵਿੱਚ ਤੇ ਪਿੰਡਾਂ ਦੇ ਵਿੱਚ ਨਾ ਇੱਕ ਇੱਕ ਕਿਲੋਮੀਟਰ ਲੰਮੀ ਗੈਸ ਸਿਲੰਡਰ ਲੈਣ ਵਾਸਤੇ ਲਾਈਨ ਲੱਗਿਆ ਕਰਦੀ ਸੀ ਹਲਕੇ ਦੇ ਵਿੱਚ। ਬੀਬੀਆਂ ਸਵੇਰੇ ਤਿੰਨ ਵਜੇ ਖਾਲੀ ਸਿਲੰਡਰ ਚੱਕ ਕੇ ਸ਼ਹਿਰ 'ਚ ਆਪਦੇ ਘਰੋਂ ਆਉਂਦੀਆਂ ਸੀ, ਨਾਲ ਰੋਟੀ ਦੇ ਡੱਬੇ ਲਿਆਇਆ ਕਰਦੀਆਂ ਸੀ। ਉਹਨਾਂ ਨੂੰ ਪਤਾ ਹੁੰਦਾ ਸੀ ਕਿ ਸ਼ਾਮ ਪੈ ਜਾਣੀ ਹੈ, ਪਰ ਇਹ ਨਹੀਂ ਪਤਾ ਸਿਲੰਡਰ ਮਿਲੂ ਕਿ ਨਾ ਮਿਲੂ। ਲਾਈਨਾਂ 'ਚ ਬੈਠਿਆਂ ਦੇ ਕਈ ਵਾਰ ਸਿਲੰਡਰ ਚੋਰੀ ਵੀ ਹੋ ਜਾਂਦਾ ਸੀ, ਪੁਲਿਸ ਡੰਡੇ ਵੀ ਮਾਰਦੀ ਸੀ। ਉਦੋਂ ਮਨਪ੍ਰੀਤ ਸਿੰਘ ਬਾਦਲ ਜੀ ਇੱਥੋਂ ਖਜ਼ਾਨਾ ਮੰਤਰੀ ਹੁੰਦੇ ਸੀ। ਲੋਕਾਂ ਨੇ ਬਹੁਤ ਵਾਰ ਬੇਨਤੀ ਕੀਤੀ, ਬਹੁਤ ਵਾਰ ਬਾਦਲ ਸਰਕਾਰ ਨੂੰ ਆਖਿਆ ਕਿ ਸਾਨੂੰ ਇਹ ਚੀਜ਼ ਹੈ, ਬਹੁਤ ਵੱਡੀ ਚੀਜ਼ ਨਹੀਂ ਸੀ ਮੰਗੀ ਲੋਕਾਂ ਨੇ, ਪਰ ਏਜੰਸੀ ਸਾਡੇ ਇੱਥੇ ਨਹੀਂ ਆਈ। ਪਹਿਲੀਆਂ ਦੋ ਗੈਸ ਏਜੰਸੀਆਂ ਰਾਜਾ ਵੜਿੰਗ ਨੇ ਲਿਆਂਦੀਆਂ। ਦਿੱਲੀ ਜਾਣ ਵਾਲੀ ਗੱਡੀ, ਨੰਦੇੜ ਸਾਹਿਬ ਜਾਣ ਵਾਲੀ ਗੱਡੀ ਸਾਡੇ ਇੱਥੇ ਰੁਕਣ ਲਾਈ। ਸਾਡੇ ਸਰਕਾਰੀ ਹਸਪਤਾਲ ਨੂੰ ਪੰਜਾਬ ਦਾ ਪਹਿਲੇ ਨੰਬਰ ਦਾ ਹਸਪਤਾਲ ਐਲਾਨਿਆ ਗਿਆ ਔਰ ਜਿਹੜਾ ਅਸੀਂ ਬਣਾਇਆ ਸੀ, ਦਸ ਲੱਖ ਰੁਪਇਆ ਇਨਾਮ ਇੱਕ ਵਾਰੀ ਦਿੱਤਾ ਤੇ ਪੰਜ ਲੱਖ ਰੁਪਇਆ ਇਨਾਮ ਇੱਕ ਵਾਰੀ ਦਿੱਤਾ। ਭਾਈ, ਤੁਹਾਡੇ ਸਾਹਮਣੇ ਅੱਜ ਤਿੰਨ ਮਹੀਨਾ ਮੁੱਖ ਮੰਤਰੀ ਪੰਜਾਬ ਰਹੇ ਆ, ਤੁਹਾਡੇ ਆਪਣੇ ਵਿੱਚ ਆਏ ਹੈ। ਰਾਜਾ ਜੀ ਵੀ ਤਿੰਨ ਮਹੀਨਿਆਂ ਵਾਸਤੇ ਟਰਾਂਸਪੋਰਟ ਮੰਤਰੀ ਬਣੇ, ਪਰ ਜਿਹੜਾ ਕੰਮ ਤਿੰਨ ਮਹੀਨਿਆਂ ਦੇ ਵਿੱਚ ਚੰਨੀ ਸਾਹਿਬ ਨੇ ਕੀਤਾ ਨਾ, ਆਪਾਂ ਨਾ ਉਹਨੂੰ ਕੰਪੇਅਰ ਕਰੀਏ ਤਿੰਨ ਸਾਲਾਂ ਦੇ ਨਾਲ ਜਿਹੜੀ ਅੱਜ ਦੀ ਝਾੜੂ ਵਾਲੀ ਸਰਕਾਰ ਹੈ, ਭਗਵੰਤ ਮਾਨ ਜੀ ਦੇ ਕੰਮਾਂ ਦੇ ਨਾਲ। ਜੋ ਕੰਮ ਤਿੰਨ ਮਹੀਨਿਆਂ ਦੇ ਵਿੱਚ ਚੰਨੀ ਸਾਹਿਬ ਕਰਕੇ, ਉਹ ਤਿੰਨ ਸਾਲਾਂ ਤੋਂ ਅੱਧ 'ਚ ਨਹੀਂ ਪਹੁੰਚਿਆ ਗਿਆ ਇਸ ਝਾੜੂ ਵਾਲੀ ਸਰਕਾਰ ਤੋਂ। ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਜਿਤਾਈ ਸੀ, ਬਹੁਤ ਵੱਡੀ ਬਹੁਮਤ ਦੇ ਨਾਲ ਇਹ ਸਰਕਾਰ ਜਿਤਾਈ। ਪਰ ਤੁਸੀਂ ਇਹ ਵੇਖੋ, ਆ ਮੇਰੇ ਸਾਹਮਣੇ ਮੇਰੀਆਂ ਮਾਵਾਂ ਬੈਠੀਆਂ। ਭਾਈ, ਸਾਡੀਆਂ ਮਾਵਾਂ ਨੂੰ ਬਹੁਤ ਵੱਡਾ ਲਾਰਾ ਲਾਇਆ ਸੀ ਹਜ਼ਾਰ ਰੁਪਏ ਦਾ, ਲਾਇਆ ਸੀ ਕਿ ਨਹੀਂ ਲਾਇਆ ਸੀ? ਔਰ ਸਾਰੀਆਂ ਮਾਵਾਂ ਨੂੰ ਇਹ ਲੱਗਦਾ ਸੀ ਕਿ ਇਸ ਹਜ਼ਾਰ ਹਜ਼ਾਰ ਕਰਕੇ ਜੇ ਪੰਜ ਬੀਬੀਆਂ ਘਰੇ ਹੈ ਨਾ, ਤਾਂ ਭਾਈ ਮਹੀਨੇ ਦਾ ਪੰਜ ਹਜ਼ਾਰ ਆਇਆ ਕਰੂਗਾ, ਸਾਨੂੰ ਕਣਕ ਨਹੀਂ ਚੰਗੀ ਲੱਗਦੀ, ਅਸੀਂ ਕੋਈ ਪੈਨਸ਼ਨਾਂ ਨਹੀਂ ਲੈਣੀਆਂ, ਸਾਨੂੰ ਤਾਂ ਪੰਜ ਹਜ਼ਾਰ ਰੁਪਇਆ ਉਹ ਆਇਆ ਕਰੂ, ਸਾਨੂੰ ਤਾਂ ਉਹ ਚਾਹੀਦਾ। ਭਾਈ, ਲਾਲਚ ਦਿੱਤਾ ਹਜ਼ਾਰ ਦਾ ਤੇ ਸਾਡੇ ਤੋਂ ਸਾਡੀ ਕਣਕ ਨਹੀਂ ਖੋਹਲੀ। ਖੋਹਲੀ ਕਿ ਨਹੀਂ? ਪਹਿਲੀ ਵਾਰ ਆਸ਼ਾ ਵਰਕਰਾਂ ਦੀ ਤਨਖਾਹ ਜੇ ਪੰਜਾਬ ਦੇ ਵਿੱਚ ਲੱਗੀ ਤਾਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੀ ਨੇ ਲਾਈ। ਅੱਜ ਤੱਕ ਕਦੀ ਆਸ਼ਾ ਵਰਕਰਾਂ ਦੀ ਤਨਖਾਹ ਨਹੀਂ ਸੀ ਲੱਗੀ। ਜਦੋਂ ਰਾਜਾ ਜੀ ਟਰਾਂਸਪੋਰਟ ਮੰਤਰੀ ਬਣੇ, ਪਹਿਲੀ ਵਾਰ ਅੱਠ ਸਾਲਾਂ ਬਾਅਦ ਕੱਚੇ ਮੁਲਾਜ਼ਮਾਂ ਦੀ ਤਨਖਾਹ ਪੰਜ ਹਜ਼ਾਰ ਰੁਪਇਆ ਮਹੀਨਾ ਵਧਾਈ ਗਈ ਤੇ ਨਾਲ ਪੰਜ ਪਰਸੈਂਟ ਇੰਕਰੀਮੈਂਟ, ਜਿਹੜਾ ਅੱਜ ਤੱਕ ਨਹੀਂ ਲੱਗਿਆ ਹੋਇਆ। ਤੀਜਾ ਸਾਲ ਹੋ ਗਿਆ ਸਰਕਾਰ ਗਈ ਨੂੰ, ਅੱਜ ਵੀ ਪੰਜ ਪਰਸੈਂਟ ਇੰਕਰੀਮੈਂਟ ਕੱਚੇ ਮੁਲਾਜ਼ਮਾਂ ਨੂੰ ਆਉਂਦਾ ਹੈ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹੈ ਕਿ ਤੁਸੀਂ ਤਿੰਨ ਮਹੀਨਿਆਂ ਦੀ ਰਾਜਾ ਜੀ ਦੀ ਟਰਾਂਸਪੋਰਟ ਮੰਤਰੀ ਦਾ ਕਾਰਜਕਾਲ ਵੇਖਿਆ, ਚੰਨੀ ਸਾਹਿਬ ਦਾ ਵੇਖਿਆ, ਤੇ ਹੁਣ ਤੁਸੀਂ ਝਾੜੂ ਵਾਲੀ ਸਰਕਾਰ ਵੇਖੀ ਹੈ, ਕਿਸ ਤਰ੍ਹਾਂ ਆਪਣਾ ਝੋਨਾ ਮੰਡੀਆਂ ਦੇ ਵਿੱਚ ਰੁਲੀ ਜਾਂਦਾ ਹੈ। ਅੱਜ ਤੱਕ ਅਠੱਤਰ ਸਾਲ ਹੋ ਗਏ ਮੁਲਕ ਨੂੰ ਆਜ਼ਾਦ ਹੋਇਆਂ ਨੂੰ, ਪਰ ਅੱਜ ਤੱਕ ਕਦੀ ਸਾਡਾ ਮੰਡੀਆਂ 'ਚ ਝੋਨਾ ਨਹੀਂ ਰੁਲਿਆ। ਇੰਨੀ ਲਾਪਰਵਾਹ ਸਰਕਾਰ ਸਾਨੂੰ ਪੰਜਾਬ ਨੂੰ ਅੱਜ ਤੱਕ ਨਹੀਂ ਮਿਲੀ ਜਿਹੜੀ ਅੱਜ ਅਸੀਂ ਝਾੜੂ ਵਾਲੀ ਵੇਖ ਰਹੇ ਹਾਂ। ਤੇ ਮੈਂ ਮਾਵਾਂ ਤੇ ਭੈਣਾਂ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ, ਪਹਿਲੀ ਵਾਰ ਗਿੱਦੜਬਾਹੇ ਦੀ ਧਰਤੀ ਤੋਂ ਕੋਈ ਤੁਹਾਡੀ ਭੈਣ ਚੋਣ ਲੜ ਰਹੀ ਹੈ। ਅੱਜ ਤੱਕ ਕਿਸੇ ਭੈਣ ਨੂੰ ਕਿਸੇ ਸਿਆਸੀ ਪਾਰਟੀ ਨੇ ਮੌਕਾ ਨਹੀਂ ਦਿੱਤਾ। ਮੈਂ ਜਿੱਥੇ ਕਾਂਗਰਸ ਪਾਰਟੀ ਦੀ ਧੰਨਵਾਦੀ ਹਾਂ ਇਸ ਟਿਕਟ ਵਾਸਤੇ, ਉੱਥੇ ਮੈਂ ਸਾਰੇ ਸੰਗਤ ਦੀ ਵੀ ਧੰਨਵਾਦੀ ਹਾਂ। ਭਾਈ, ਕਿਤੇ ਨਾ ਕਿਤੇ ਤੁਹਾਡੀਆਂ ਅਰਦਾਸਾਂ ਨੇ, ਕਿਤੇ ਨਾ ਕਿਤੇ ਮੇਰੀਆਂ ਮਾਵਾਂ ਭੈਣਾਂ ਦੇ ਪਿਆਰ ਨੇ ਇਸ ਗੱਲ ਨੂੰ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਤੱਕ ਪਹੁੰਚਾਇਆ ਤੇ ਇਹ ਟਿਕਟ ਮਿਲੀ ਹੈ। ਤੇ ਅੱਜ ਇਹ ਟਿਕਟ ਪਹਿਲੀ ਵਾਰ ਹਰ ਭੈਣ ਨੂੰ ਮਿਲੀ ਹੈ, ਇਕੱਲੀ ਅੰਮ੍ਰਿਤਾ ਵੜਿੰਗ ਨੂੰ ਟਿਕਟ ਨਹੀਂ ਮਿਲੀ, ਇਹ ਤੁਹਾਨੂੰ ਸਾਰਿਆਂ ਨੂੰ ਮਿਲੀ ਹੈ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਗੱਲ ਦੱਸਣਾ ਚਾਹੁੰਦੀ ਹਾਂ, ਜਿਵੇਂ ਤੁਹਾਡੇ ਬਾਈ ਨੇ ਤੁਹਾਡੇ ਵਾਸਤੇ ਕੰਮ ਕੀਤੇ ਹੈ, ਜਿਵੇਂ ਤੁਹਾਡਾ ਬਾਈ ਤੁਹਾਡੇ ਨਾਲ ਖੜਦਾ ਰਿਹਾ ਹੈ ਤੇ ਹੁਣ ਵੀ ਖੜਦਾ ਹੈ, ਤੁਹਾਨੂੰ ਵਾਅਦਾ ਕਰਦੀ ਹੈ ਸਟੇਜ ਤੋਂ, ਸਾਰੀ ਉਮਰ ਜਿਤਾ ਦਿਓ, ਸਾਰੀ ਉਮਰ ਤੁਹਾਡੇ ਨਾਲ ਐਂ ਖੜੂੰਗੀ, ਤੁਹਾਡੇ ਕੰਮ ਵੀ ਕਰੂੰਗੀ, ਤੁਹਾਡੀ ਆਵਾਜ਼ ਬਣ ਕੇ ਅਸੈਂਬਲੀ 'ਚ ਗੂੰਜਿਆ ਕਰੂੰਗੀ, ਤੁਹਾਡਾ ਸਿਰ ਉੱਚਾ ਕਰ ਦੂੰਗੀ। ਇੱਕ ਮੌਕਾ ਦੇ ਦਿਓ। ਮੈਂ ਇੱਕ ਵਾਰ ਫੇਰ ਮੈਂ ਇੱਕ ਵਾਰ ਫੇਰ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਸਵਾਗਤ ਕਰਦੀ ਹਾਂ ਤੇ ਸਾਬਕਾ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੀ ਹਾਂ ਕਿ ਸਟੇਜ ਤੇ ਆ ਕੇ ਸੰਬੋਧਨ ਕਰਨਗੇ ਸਰਦਾਰ ਚਰਨਜੀਤ ਸਿੰਘ ਚੰਨੀ ਜੀ।
Congress party, Congress party, Charanjit Channi, Charanjit Channi, ਭੈਣ ਅੰਮ੍ਰਿਤਾ ਵੜਿੰਗ।
ਪਰਮ ਸਤਿਕਾਰਯੋਗ ਸ਼੍ਰੀਮਤੀ ਅੰਮ੍ਰਿਤਾ ਵੜਿੰਗ ਜੀ, ਕਿ ਨਹੀਂ ਆ ਵੀ ਠੀਕ ਹੈ। ਮੇਰੇ ਸਤਿਕਾਰਯੋਗ ਵੀਰ ਨਰਿੰਦਰ ਕੌਣੀ ਜੀ, ਸਟੇਜ ਤੇ ਬੈਠੇ ਸਾਰੇ ਲੀਡਰ ਸਾਹਿਬਾਨ, ਦੀਪਾ ਜੀ, ਜੀਰਾ ਸਾਹਿਬ, ਸਾਰੇ ਹੀ ਸਤਿਕਾਰਯੋਗ ਬਜ਼ੁਰਗੋ, ਬੀਬੀਓ, ਭੈਣਾਂ ਤੇ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਸਾਡੀ ਸਾਰਿਆਂ ਦੀ ਆਮਦ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਬੈਠੇ। ਇਸ ਤੋਂ ਪਹਿਲਾਂ ਮੈਂ ਇੱਕ ਮੀਟਿੰਗ ਹੋਰ ਕਰਕੇ ਆਇਆ, ਅੱਜ ਦਸ ਮੀਟਿੰਗਾਂ ਕਰਨੀਆਂ। ਮੈਨੂੰ ਪਹਿਲਾਂ ਕਿਹਾ ਕਿ ਇਕੱਠੇ ਕਰਕੇ ਅਸੀਂ ਸਾਰਿਆਂ ਨੂੰ ਇੱਕ ਮੀਟਿੰਗ ਕਰਾਣੀ ਤੁਹਾਡੀ। ਮੈਂ ਕਿਹਾ ਨਹੀਂ, ਅਸੀਂ ਪਿੰਡ ਪਿੰਡ ਜਾਵਾਂਗੇ। ਤਾਂ ਹੁਣ ਤੁਸੀਂ ਆਹ ਆਹ ਮੀਟਿੰਗ ਨੂੰ ਦਸ ਗੁਣਾ ਕਰ ਲਓ, ਇੰਨੇ ਲੋਕਾਂ ਨੂੰ ਅੱਜ ਅਸੀਂ ਮਿਲਣਾ ਕਿ ਆਪਣੇ ਪ੍ਰੋਗਰਾਮਾਂ 'ਚ ਲੋਕ ਇਸ ਤਰ੍ਹਾਂ ਆਉਂਦੇ ਜਿਸ ਤਰ੍ਹਾਂ ਵਿਆਹ ਚੱਲੇ ਹੁੰਦੇ ਆ, ਤੇ ਆਮ ਆਦਮੀ ਵਾਲਿਆਂ ਦੇ ਏਦਾਂ ਜਾਂਦੇ ਜਿਸ ਤਰ੍ਹਾਂ ਭੋਗ 'ਚ ਜਾ ਰਹੇ ਹੁੰਦੇ। ਸੋ ਮੈਂ ਧੰਨਵਾਦੀ ਹਾਂ ਆਪਣੇ ਕੌਣੀ ਵੀਰ ਦਾ, ਨਰਿੰਦਰ ਸਿੰਘ ਕੌਣੀ, ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਰਹੇ ਹੈ, ਹੋਣਹਾਰ ਨੌਜਵਾਨ ਹੈ, ਅਗਾਂਹ ਵਧੂ ਹੈ ਤੇ ਪਾਰਟੀ ਦਾ ਪੱਕਾ ਵਿਸ਼ਵਾਸ ਵਾਲਾ ਵਰਕਰ ਹੈ ਤੇ ਲੀਡਰ ਹੈ। ਕੌਣੀ ਪਿੰਡ ਨੇ ਹਮੇਸ਼ਾ ਇਸ ਏਰੀਆ ਨੂੰ ਸੇਧ ਦਿੱਤੀ ਹੈ।
ਤੁਹਾਡੇ ਪਿੰਡ ਦੇ ਇੱਕ ਐਸਜੀਪੀਸੀ ਦੇ ਮੈਂਬਰ ਹੈ, ਉਹ ਵੀ ਬਹੁਤ ਵਧੀਆ ਬੰਦੇ, ਬੜੀ ਦੇਰ ਤੋਂ ਐਸਜੀਪੀਸੀ ਜਿੱਤਦੇ ਆਏ ਹੈ। ਹੋਰ ਵੀ ਪਿੰਡ ਦੇ ਵਿੱਚੋਂ ਲੀਡਰ ਪੈਦਾ ਹੋਏ। ਸੋ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਵੱਡੀ ਗਿਣਤੀ ਸਾਨੂੰ ਆਏ ਹੋ। ਗਿੱਦੜਬਾਹਾ ਦੇ ਲੋਕ ਕ੍ਰਾਂਤੀਕਾਰੀ ਲੋਕ ਹੈ। ਪਹਿਲਾਂ ਪਚਾਨਵੇਂ ਦੇ ਵਿੱਚ ਸਰਕਾਰ ਦੇ ਖਿਲਾਫ ਫਤਵਾ ਦੇ ਕੇ ਨਵੀਂ ਸਰਕਾਰ ਲਿਆਏ, ਅੱਜ ਫੇਰ ਉਹੀ ਦਿਨ ਆਇਆ, ਤੁਸੀਂ ਸਰਕਾਰ ਦੇ ਖਿਲਾਫ ਫਤਵਾ ਦੇਣਾ ਹੈ ਤੇ ਆਉਣ ਵਾਲੀ ਸਰਕਾਰ ਕਾਂਗਰਸ ਪਾਰਟੀ ਦੀ ਲੈ ਕੇ ਆਉਣੀ। ਕਹਿੰਦੇ ਬੋਲ ਪੁਗਾਉਣੇ ਔਖੇ ਹੁੰਦੇ, ਜਿਵੇਂ ਅੰਬਰੋਂ ਲਾਹੁਣੇ ਤਾਰੇ। ਆਮ ਆਦਮੀ ਪਾਰਟੀ ਵਾਲਿਆਂ ਨੇ, ਭਗਵੰਤ ਮਾਨ ਨੇ, ਕੇਜਰੀਵਾਲ ਨੇ ਲੋਕਾਂ ਨਾਲ ਬੜੇ ਵਾਅਦੇ ਕੀਤੇ, ਅਸਮਾਨ ਤੇ ਉੜਨ ਦੀਆਂ ਉਡਾਰੀਆਂ ਸਿਖਾਤੀਆਂ, ਦਿਖਾਤੀਆਂ, ਲੇਕਿਨ ਮਿਲਿਆ ਕੁਝ ਵੀ ਨਹੀਂ। ਲੋਕਾਂ ਨੂੰ ਲੱਗਿਆ ਕਿ ਸ਼ਾਇਦ ਇਹੀ ਭਗਤ ਸਿੰਘ ਆ ਗਏ, ਇਨਕਲਾਬ ਆ ਗਿਆ, ਲੇਕਿਨ ਬਿਲਕੁਲ ਇਹ ਨਿਕੰਮੇ ਨਿਕਲੇ। ਆ ਭਗਵੰਤ ਮਾਨ ਹੈ, ਇੱਕ ਸ਼ਰਾਬ ਪਿੱਛੇ ਹੀ ਸਾਰਾ ਕੁਝ ਗਵਾਤਾ ਬੰਦੇ। ਤੁਸੀਂ ਵੋਟਾਂ ਦੇ ਨਾਲ ਲੱਦਤਾ ਇਹਨੂੰ, ਲੋਕਾਂ ਨੇ ਇੰਨਾ ਪਿਆਰ ਦਿੱਤਾ, ਮੁੱਖ ਮੰਤਰੀ ਬਣਾਤਾ, ਲੇਕਿਨ ਆਹ ਬੰਦਾ ਇੱਕ ਸ਼ਰਾਬ ਤੋਂ ਹੀ ਨਹੀਂ ਨਿਕਲ ਸਕਿਆ, ਸ਼ਰਾਬ ਦੇ ਵਿੱਚ ਸਾਰਾ ਕੁਝ ਰੋਲਤਾ। ਤੇ ਅੱਜ ਜਿਹੜੇ ਕੋਈ ਕਈ ਵਾਰ ਮਾੜੇ ਬੰਦੇ ਚੰਗੇ ਨਾਮ ਦੇ ਹੋ ਜਾਂਦੇ, ਉਹਦੇ ਗੁੱਸਾ ਨਹੀਂ ਕਰੀਦਾ। ਮੈਂ ਹੋਰ ਵੀ ਕਈਆਂ ਦੇ ਚਿਹਰੇ ਦੇਖੇ ਖਰਾਬ ਹੋ ਗਏ ਸੀ, ਕੋਈ ਗੱਲ ਨਹੀਂ ਬਾਬਾ ਜੀ। ਤਾਂ ਭਗਵੰਤ ਮਾਨ ਨੇ ਸ਼ਰਾਬ ਵਿੱਚ ਸਭ ਕੁਝ ਰੋਲਤਾ, ਇੱਕ ਵੀ ਕਿਸੇ ਦਾ ਕੰਮ ਨਹੀਂ ਕਰਿਆ, ਇੱਕੋ ਕੰਮ ਕਰਿਆ ਬਸ ਤੇ ਦੂਆ ਵਿਆਹ ਕਰਾ ਲਿਆ, ਆਪਣੇ ਨਿਆਣੇ ਛੱਡਤੇ, ਦੂਸਰਾ ਵਿਆਹ ਕਰਾ ਲਿਆ ਤੇ ਅੱਜ ਤੱਕ ਇੱਕ ਵੀ ਕੰਮ ਨਹੀਂ ਗਿਣਾ ਸਕਦਾ। ਅੱਜ ਛੱਬੀ ਜਨਵਰੀ ਹੁੰਦੀ ਹੈ, ਛੱਬੀ ਜਨਵਰੀ ਨੂੰ ਮੁੱਖ ਮੰਤਰੀ ਆਪਣੇ ਕੰਮ ਗਿਣਾਉਂਦਾ ਹੀ ਮੈਂ ਕਿਆ ਕਿਆ ਕਰਿਆ, ਤੇ ਛੱਬੀ ਜਨਵਰੀ ਨੂੰ ਬੋਲਣ ਲੱਗਿਆ, ਕੰਮ ਤਾਂ ਕੋਈ ਹੈ ਹੀ ਨਹੀਂ ਸੀ ਗਿਣਾਉਣੇ ਨੂੰ। ਕਹਿੰਦਾ ਮੇਰੇ ਘਰ ਖੁਸ਼ੀ ਆਉਣ ਵਾਲੀ ਹੈ, ਕਹਿੰਦਾ ਮੇਰੇ ਨਿਆਣਾ ਆਉਣਾ। ਉਹ ਭਾਈ ਤੂੰ ਕੋਈ ਆਪਣੀਆਂ ਉਪਲਬਧੀਆਂ ਗਿਣਾ। ਥੋੜੇ ਦਿਨਾਂ ਬਾਅਦ ਨਿਆਣਾ ਹੋ ਗਿਆ। ਮੈਨੂੰ ਪੱਤਰਕਾਰ ਕਹਿੰਦੇ ਕਹਿੰਦੇ ਜੀ ਉਹਦੇ ਘਰ ਕੁੜੀ ਹੋਈ ਹੈ। ਮੈਂ ਕਿਹਾ ਜੀ ਬਹੁਤ ਵਧਾਈ ਹੋਵੇ। ਉਹਨੇ ਐਲਾਨ ਕਰਿਆ ਸੀ ਕਿ ਮੇਰੇ ਘਰ ਨਿਆਣਾ ਹੋਣਾ, ਪਰ ਦੋ ਸਾਲ ਤੇ ਤਿੰਨ ਸਾਲ ਦਾ ਪਹਿਲੇ ਹੀ ਐਲਾਨ ਹੈ ਜਿਹੜਾ ਪੂਰਾ ਹੋਇਆ, ਹੋਰ ਤਾਂ ਕੋਈ ਹੋਇਆ ਨਹੀਂ।
ਇਹ ਲੋਕ ਠੱਗ ਨਿਕਲੇ, ਠੱਗ ਠੱਗ ਕੇ ਚਲੇ ਗਏ ਤੇ ਠੱਗੀਆਂ ਮਾਰ ਰਹੇ ਹੈ, ਆਪਣੇ ਘਰ ਭਰ ਰਹੇ ਹੈ, ਪੰਜਾਬ ਨੂੰ ਲੁੱਟ ਕੇ ਦਿੱਲੀ ਨੂੰ ਲਿਆ ਰਹੇ ਹੈ। ਮੈਂ ਪਹਿਲਾਂ ਕਿਹਾ ਸੀ, ਇਹ ਕਾਲੇ ਅੰਗਰੇਜ਼ ਆ ਗਏ ਹੈ, ਤੁਸੀਂ ਇਹਨਾਂ ਨੂੰ ਪੰਜਾਬ ਨਾ ਸੰਭਾਲੋ, ਇਹ ਲੁੱਟ ਕੇ ਖਾ ਜਾਣਗੇ, ਲੁੱਟ ਕੇ ਖਾ ਰਹੇ ਹੈ। ਮੈਂ ਕਹਿੰਦਾ ਰਿਹਾ, ਬੜਾ ਕਿਹਾ ਮੈਂ ਕਿ ਯਾਰ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ ਵੀ ਨਿਆਣਾ ਗਿਰ ਜੂਗਾ, ਤੁਸੀਂ ਪੰਜਾਬ ਸੰਭਾਲਣ ਲੱਗੇ ਹੋ, ਨੁਕਸਾਨ ਹੋ ਗਿਆ ਆਪਣਾ। ਇਸ ਕਰਕੇ ਵੀਰੋ, ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਆਪਾਂ ਨੂੰ ਤਿੰਨ ਮਹੀਨੇ ਮਿਲੇ ਸੀ। ਮੈਂ ਮੁੱਖ ਮੰਤਰੀ ਸੀ, ਰਾਜਾ ਮੰਤਰੀ ਸੀ। ਤੁਹਾਡੇ ਬਿਜਲੀ ਦੇ ਬਿੱਲ ਖੜੇ ਸੀ ਬਹੁਤ, ਕਿਸੇ ਦਾ ਦਸ ਹਜ਼ਾਰ, ਕਿਸੇ ਦਾ ਵੀਹ ਹਜ਼ਾਰ, ਕਿਸੇ ਦਾ ਪੰਜਾਹ ਹਜ਼ਾਰ, ਸਾਰਿਆਂ ਪਰ ਲਾਈਨ ਮਾਰਤੀ। ਪੰਦਰਾਂ ਸੌ ਕਰੋੜ ਰੁਪਏ ਦਾ ਫਾਇਦਾ ਲੋਕਾਂ ਨੂੰ ਹੋ ਗਿਆ। ਤੁਹਾਡੇ ਪਾਣੀ ਦੇ ਬਿੱਲ ਖੜੇ ਸੀ ਬਹੁਤ, ਸਾਰੇ ਮਾਫ ਕੀਤੇ, ਪਾਣੀ ਸਸਤਾ ਕੀਤਾ, ਬਿਜਲੀ ਸਸਤੀ ਕੀਤੀ, ਤਿੰਨ ਰੁਪਏ ਪਰ ਯੂਨਿਟ ਬਿਜਲੀ ਸਸਤੀ ਕਰਤੀ ਸੀ, ਥੋੜਾ ਜਿਹਾ ਬਿੱਲ ਆਉਂਦਾ ਸੀ, ਲੇਕਿਨ ਆ ਹੁਣ ਇਹਨਾਂ ਨੇ ਫੇਰ ਮਹਿੰਗੀ ਕਰਤੀ ਹੈ। ਅਭੀ ਫ੍ਰੀ ਬਿਜਲੀ ਵਾਲਾ ਕੰਮ ਐਸੀ ਕਰਕੇ ਗਏ ਸੀ। ਇਹਨਾਂ ਨੇ ਸਿਰਫ ਧੋਖੇ ਦਿੱਤੇ ਹੈ। ਆਂਗਨਵਾੜੀ ਵਾਲੀਆਂ ਬੀਬੀਆਂ, ਉਹਨਾਂ ਦੀ ਤਨਖਾਹ ਵਧਾਈ ਅਸੀਂ, ਆਸ਼ਾ ਵਰਕਰ ਬੀਬੀਆਂ ਦੀ ਤਨਖਾਹ ਵਧਾਈ, ਮਿਡ ਡੇ ਮੀਲ ਵਾਲੀਆਂ ਬੀਬੀਆਂ ਦੀ ਤਨਖਾਹ ਵਧਾਈ, ਪੁਲਿਸ ਕਰਮਚਾਰੀਆਂ ਦੀ ਤਨਖਾਹ ਵਧਾਈ, ਹਰ ਵਰਗ ਨੂੰ ਫਾਇਦਾ ਦਿੱਤਾ। ਕਿਸਾਨੀ ਬਾਦਲ ਦਿੰਦੇ ਸੀ ਅੱਠ ਹਜ਼ਾਰ ਰੁਪਇਆ ਮੁਆਵਜ਼ੇ ਦਾ, ਮਹਾਰਾਜਾ ਨੇ ਬਾਰਾਂ ਹਜ਼ਾਰ ਦਿੱਤਾ। ਮੇਰੀ ਤੇ ਰਾਜੇ ਦੀ ਸਰਕਾਰ ਆਈ, ਐਸੀ ਤੁਹਾਨੂੰ ਸਤਾਰਾਂ ਹਜ਼ਾਰ ਰੁਪਇਆ ਮੁਆਵਜ਼ਾ ਦਿੱਤਾ। ਇੱਥੇ ਨਰਮਾ ਨੂੰ ਸੁੰਡੀ ਪੈ ਗਈ ਸੀ, ਨਰਮੇ ਤੇ ਮਰ ਗਿਆ, ਤਾਂ ਸਤਾਰਾਂ ਹਜ਼ਾਰ ਰੁਪਇਆ ਘਰ ਘਰ ਪੁੱਜਦਾ ਕੀਤਾ। ਲੇਕਿਨ ਆਹ ਸਰਕਾਰ ਹੈ, ਅੱਜ ਕਿਸਾਨ ਮੰਡੀਆਂ 'ਚ ਰੁਲ ਰਿਹਾ ਹੈ, ਕੋਈ ਸੁਣਵਾਈ ਨਹੀਂ। ਕਿਸਾਨ ਦੀਵਾਲੀ ਨੂੰ ਵੀ ਮੰਡੀ 'ਚ ਰਿਹਾ। ਆਹੀ ਮੁੱਖ ਮੰਤਰੀ ਹੈ ਸਾਡਾ ਤੂੰ ਤੂੰ ਕਹਿੰਦਾ ਸੀ ਮੈਂ ਦਾਣਾ ਦਾਣਾ ਚੱਕੇਗਾ, ਮੈਂ ਸਾਰੀ ਐਮਐਸਪੀ ਦਊਂਗਾ ਸਾਰੀਆਂ ਫਸਲਾਂ ਤੇ। ਕਹਿੰਦਾ ਮੈਂ ਮੁਰਗੀ ਖਾਨਿਆਂ ਦਾ ਵੀ ਦਊਂਗਾ। ਮੁਰਗੀ ਖਾਨਿਆਂ ਦਾ ਲੈ ਲਓ, ਮੁਰਗੀਆਂ ਦਾ ਲੈ ਲਓ, ਇੱਕ ਪੈਸਾ ਕਿਸੇ ਦੇ ਹੱਥ ਪਰ ਨਹੀਂ ਰੱਖਿਆ ਇਹਨੇ ਮੁਆਵਜ਼ਾ, ਕੋਈ ਐਮਐਸਪੀ ਨਹੀਂ ਦਿੱਤੀ। ਕਿਸਾਨ ਰੁਲ ਰਿਹਾ। ਕਹਿੰਦਾ ਮੈਂ ਕਿਸਾਨ ਦਾ ਮੁੰਡਾ, ਕਿਸਾਨ ਦੀ ਸੁਣੂਗਾ। ਇਹਨੇ ਕਿਸਾਨਾਂ ਨੂੰ ਕੁੱਟਿਆ, ਕਿਸਾਨ ਦਾ ਮੁੰਡਾ ਬਣ ਕੇ। ਇੱਥੇ ਤਾਂ ਇੱਕ ਕਿਸਾਨ ਮਾਰੇ ਦਿੱਤਾ ਸੀ ਤੇ ਪੁਲਿਸ ਵਾਲੇ ਸਮਝੌਤਾ ਕਰਾਉਣ ਆ ਜਾਂਦੇ ਆ।
ਅੱਜ ਕਿਸਾਨੀ ਦੀ ਬੇਕਦਰੀ, ਕਿਸਾਨੀ ਦਾ ਨੁਕਸਾਨ ਇਸ ਕਰਕੇ ਹੋ ਰਿਹਾ ਹੈ ਕਿ ਇਹਨਾਂ ਨੂੰ ਪਤਾ ਹੈ ਕਿ ਕਿਸਾਨ ਦੇ ਇਰਦ ਗਿਰਦ ਪੰਜਾਬ ਦੀ ਅਰਥ ਵਿਵਸਥਾ ਘੁੰਮਦੀ ਹੈ। ਕਿਸਾਨ ਨੂੰ ਮਾਰ ਦੋ ਤਾਂ ਪੰਜਾਬ ਨੇ ਡੁੱਬ ਜਾਣਾ ਹੈ। ਦੋਨੋਂ ਸਰਕਾਰਾਂ ਜਾਣਬੁੱਝ ਕੇ ਮਾਰ ਰਹੀਆਂ, ਦੋਨੋਂ ਸਰਕਾਰਾਂ ਜਾਣਬੁੱਝ ਕੇ ਕਿਸਾਨ ਨੂੰ ਮਾਰ ਕੇ ਪੰਜਾਬ ਨੂੰ ਡੋਬਣਾ ਚਾਹੁੰਦੀਆਂ, ਕਾਰੋਬਾਰ ਖਤਮ ਕਰ ਰਹੇ ਹੈ। ਸਾਡਾ ਇੱਕੋ ਧੰਦਾ ਖੇਤੀ, ਉੱਥੀ ਤੇ ਸਾਡਾ ਮਜ਼ਦੂਰ ਪਲਦਾ ਹੈ, ਉੱਥੀ ਤੇ ਬਾਜ਼ਾਰ ਦਾ ਲਾਲਾ ਪਲਦਾ ਹੈ, ਉੱਥੀ ਤੇ ਆੜਤੀ, ਉੱਥੀ ਤੇ ਸ਼ੈਲਰ ਵਾਲੇ। ਲੇਕਿਨ ਇਹ ਅੱਜ ਨੁਕਸਾਨ ਕਰਨ ਲੱਗੇ ਨੇ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆ ਤੁਹਾਨੂੰ ਇਕੱਠੇ ਹੋਣਾ ਪੈਣਾ। ਇੱਥੇ ਅਕਾਲੀ ਐਤਕੀ ਲੜ ਨਹੀਂ ਰਹੇ, ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਦਾ। ਇੱਥੇ ਬੀਐਸਪੀ ਵਾਲੇ ਨਹੀਂ ਲੜ ਰਹੇ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਆਓ ਇਸ ਜ਼ਾਲਮ ਸਰਕਾਰ ਦੇ ਖਿਲਾਫ ਇਕੱਠੇ ਹੋਈਏ। ਆਮ ਆਦਮੀ ਦੇ ਵਰਕਰ, ਉਹਨਾਂ ਦੀ ਕਿਹੜੀ ਸੁਣਵਾਈ ਹੋ ਰਹੀ ਹੈ? ਇੱਥੇ ਤਾਂ ਐਮਐਲਏਆਂ ਦੀ ਸੁਣਵਾਈ ਨਹੀਂ ਹੁੰਦੀ। ਤਾਂ ਮੈਂ ਪਿੱਛੇ ਇੱਕ ਗੱਲ ਸੁਣਾ ਕੇ ਆਇਆ, ਜੀਰਾ ਕਹਿੰਦਾ ਮੈਂ ਉਰੇ ਵੀ ਸੁਣਾਇਓ। ਇੱਕ ਦੋ ਕੁੱਤੇ ਦੋਸਤ ਸੀਗੇ ਆਪਸ ਚ, ਇੱਕ ਸੀਗਾ ਜੱਟਾਂ ਦਾ ਕੁੱਤਾ, ਇੱਕ ਸੀਗਾ ਪੰਡਤਾਂ ਦਾ ਕੁੱਤਾ। ਪੰਡਤਾਂ ਵਾਲੇ ਦਾ ਨਾਮ ਕਾਲੂ ਤੇ ਜੱਟਾਂ ਵਾਲੇ ਦਾ ਨਾਮ ਡੱਬੂ। ਦੋਨਾਂ ਨੇ ਇਕੱਠੇ ਹੋਣਾ ਰੋਜ਼ ਸ਼ਾਮ ਨੂੰ। ਉਹਨੇ ਪੁੱਛਣਾ ਵੀ ਤੈਂ ਕਿਆ ਖਾਧਾ? ਪੰਡਤਾਂ ਵਾਲੇ ਨੇ ਕਹਿਣਾ ਅੱਜ ਤਾਂ ਕੰਜਕਾਂ ਸੀਗੀਆਂ, ਖੀਰ ਕੋ ਪੂੜੇ ਮਿਲੇ ਆ, ਆਨੰਦ ਆਇਆ ਪਿਆ। ਜੱਟ ਵਾਲਾ ਡੱਬੂ ਕਹਿੰਦਾ ਉਹ ਲੈ ਯਾਰ ਸਾਡਾ ਕਿਆ ਬਣਨਾ, ਉਹੀ ਸੁੱਕੀਆਂ ਰੋਟੀਆਂ ਮੂਹਰੇ ਗੇਰਤੀਆਂ, ਖਾ ਕੇ ਆ ਗਿਆ, ਬਸ ਮਾਣ ਤਾਣ ਦੇ ਬੰਨੇ ਬੈਠੇ ਆ। ਉਹ ਕਹਿੰਦਾ ਇਹੋ ਜਿਹਾ ਕਿਹੜਾ ਮਾਣ ਤਾਣ ਹੈ? ਕਹਿੰਦਾ ਉਹ ਵੀ ਦੱਸ ਦੂੰਗਾ ਕਦੇ। ਦੂਸਰੀ ਵਾਰ ਫੇਰ ਇਕੱਠੇ ਹੋਏ, ਤੀਸਰੀ ਵਾਰ ਫੇਰ ਇਕੱਠੇ ਹੋਏ, ਆਹੀ ਹਰ ਵਾਰ ਆਹੀ ਗੱਲ। ਕਹਿੰਦਾ ਮਾਣ ਤਾਣ ਦੇ ਭੁੱਖੇ ਆ, ਸੁੱਕੀਆਂ ਰੋਟੀਆਂ ਪਰ ਗੁਜ਼ਾਰਾ ਚੱਲ ਕਰੀ ਜਾਂਦੇ ਆ। ਕਹਿੰਦਾ ਮਾਣ ਤਾਣ ਕਿਆ ਹੈ? ਕਹਿੰਦਾ ਜੱਟ ਦੀਆਂ ਦੋ ਜਨਾਨੀਆਂ, ਕਦੇ ਉਹ ਕਹਿੰਦੀ ਤੂੰ ਡੱਬੂ ਕੁੱਤੇ ਦੀ ਰੰਨ, ਕਦੇ ਉਹ ਕਹਿੰਦੀ ਤੂੰ ਡੱਬੂ ਕੁੱਤੇ ਦੀ ਰੰਨ। ਬਸ ਆਹੀ ਮਾਣ ਤਾਣ ਦੇ ਭੁੱਖੇ ਬੈਠੇ। ਇਹ ਆਮ ਆਦਮੀ ਪਾਰਟੀ ਵਾਲੇ ਔਰ ਬੀਜੇਪੀ ਦੇ ਲੀਡਰ ਔਰ ਵਰਕਰ ਬਸ ਇੱਕੋ ਮਾਣ ਤਾਣ ਦੇ ਭੁੱਖੇ ਬੈਠੇ ਆ ਕਿ ਜੀ ਸਾਡੀ ਸਰਕਾਰ ਹੈ, ਸਾਡੀ ਸਰਕਾਰ ਹੈ। ਉਹ ਦਿੱਲੀ ਵਾਲੇ ਕਹਿੰਦੇ ਸਾਡੀ ਹੈ, ਉਰੇ ਵਾਲੇ ਕਹਿੰਦੇ ਸਾਡੀ ਹੈ। ਪੁੱਛਦਾ ਇਹਨਾਂ ਨੂੰ ਕੋਈ ਨਹੀਂ, ਵੱਟੇ ਦੇ ਬਰਾਬਰ ਨਹੀਂ ਕੋਈ ਪੁੱਛਦਾ। ਇਹਨਾਂ ਦੀ ਬੇਕਦਰੀ ਹੋ ਰਹੀ ਹੈ। ਇਸ ਕਰਕੇ ਮੈਂ ਆਮ ਆਦਮੀ ਵਰਕਰ ਨੂੰ ਕਹਿਣਾ ਚਾਹੁੰਦਾ, ਉਹ ਯਾਰ ਤੁਸੀਂ ਤਾਂ ਇੱਕ ਇਨਕਲਾਬ ਲੈ ਕੇ ਆਉਣਾ ਸੀ, ਤੁਸੀਂ ਤਾਂ ਇਹਨਾਂ ਦੇ ਮਗਰ ਲੱਗੇ ਸੀ ਕਿ ਬਹੁਤ ਬੜਾ ਇਨਕਲਾਬ ਆਊਗਾ, ਬਦਲਾਵ ਆਊਗਾ, ਇਹ ਤੁਹਾਨੂੰ ਠੱਗ ਨਿਕਲ ਗਏ। ਆਓ ਮੁੜੋ ਤੁਸੀਂ ਆਪਣੇ ਘਰ ਨੂੰ, ਪੰਜਾਬ ਨੂੰ ਵਧੀਆ ਤੇ ਸੁੰਦਰ ਬਣਾਈਏ, ਪੰਜਾਬ ਦੀ ਤਰੱਕੀ ਹੋਵੇ, ਪੰਜਾਬ ਨੂੰ ਅੱਗੇ ਲੈ ਕੇ ਜਾਈਏ। ਐਵੇਂ ਇਹ ਤਾਂ ਭੇਡੀਆਂ ਗਊਆਂ ਬਣੀਆਂ ਵੀਆਂ ਉੱਪਰ ਵਾਲਿਆਂ ਦੇ, ਦਿੱਲੀ ਵਾਲੇ ਮੁੱਖ ਪ੍ਰਧਾਨ ਮੰਤਰੀ ਉਹਨਾਂ ਦੀਆਂ। ਇੱਥੇ ਵੀ ਤਾਂ ਪ੍ਰਧਾਨ ਮੰਤਰੀ ਆਇਆ ਸੀ ਤੁਹਾਡੇ ਨੇੜੇ, ਜਾਣ ਲੱਗਿਆ ਕਹਿ ਗਿਆ, ਕਹਿੰਦਾ ਆਪਣੇ ਮੁੱਖ ਮੰਤਰੀ ਕੋ ਬੋਲ ਦੇਣਾ ਜਾਨ ਬਚਾ ਕੇ ਜਾ ਰਹਾ ਹੂੰ। ਉਹ ਮੈਂ ਕਿਹਾ ਯਾਰ ਤੇਰੇ ਡਲਾ ਨਹੀਂ ਮਾਰਿਆ, ਤੈਨੂੰ ਕੁਛ ਕਿਹਾ ਨਹੀਂ, ਕਿਹੜੀ ਜਾਨ ਬਚਾ ਕੇ ਜਾ ਰਿਹਾ ਤੂੰ?
ਸੋ ਤਗੜੇ ਹੋ ਕੇ ਲੜਨਾ ਪਏਗਾ। ਪੰਜਾਬ ਦੇ ਹੱਕਾਂ ਵਾਸਤੇ ਸਾਨੂੰ ਖੜਨਾ ਪਏਗਾ। ਸਾਨੂੰ ਪੰਜਾਬ ਦੇ ਲੋਕਾਂ ਦੇ ਨਾਲ ਲੜਨਾ, ਖੜ ਕੇ ਲੜਨਾ ਮਰਨਾ ਪੈਣਾ। ਆਓ ਸਾਰੇ ਜਣੇ ਇਕੱਠੇ ਹੋਈਏ, ਆਹ ਸਰਕਾਰ ਨੂੰ ਚਾਂਦੀ ਕਰੀਏ ਜਿਹੜੀ ਠੱਗਾਂ ਦੀ ਸਰਕਾਰ ਬਣ ਗਈ ਹੈ। ਸੋ ਮੈਂ ਤੁਹਾਡਾ ਬੜਾ ਧੰਨਵਾਦੀ ਹਾਂ। ਆਖਰ ਨੂੰ ਇੱਕ ਵਾਰ ਗੱਲ ਕਹਿ ਦਿੰਦਾ ਕਿ ਆ ਬੀਬੀਆਂ ਭੈਣਾਂ ਬੈਠੀਆਂ, ਇਹਨਾਂ ਨੂੰ ਪਤਾ ਹੈ, ਮੇਰੀ ਬੀਬੀ ਕਹਿੰਦੀ ਹੁੰਦੀ ਸੀ, ਵੈਸੇ ਬੀਬੀ ਤੁਹਾਡੇ ਨਾਲ ਵੀ ਜਦੋਂ ਤੇਰਵੀਂ ਹੋ ਗਈ, ਪਹਿਲਾਂ ਕਹਿੰਦੇ ਹਜ਼ਾਰ ਰੁਪਇਆ ਦਊਂਗੇ, ਮੁੜ ਕੇ ਕਿਹਾ ਹੀ ਨਹੀਂ।